ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਅੱਜ ਫਿਰ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ। ਹੰਝੂ ਲਗਾਤਾਰ ਵਗ ਰਹੇ ਸਨ। 65 ਸਾਲ ਦੀ ਸ਼ਰਦਾ ਦੇਵੀ ਬਹੁਤ ਪਰੇਸ਼ਾਨ ਲੱਗ ਰਹੀ ਸੀ। ਲਗਾਤਾਰ ਇੱਥੇ ਉੱਥੇ ਬੇਚੈਨ ਨਜ਼ਰਾਂ ਨਾਲ ਦੇਖ ਰਹੀ ਸੀ। ਉਹ ਕਾਫੀ ਸਮੇਂ ਤੋਂ ਬੱਸ ਸਟੈਂਡ ਤੇ ਬੈਠੀ ਹੋਈ ਸੀ। ਬੱਸ ਸਟੈਂਡ ਤੇ ਕਿਤਾਬਾਂ ਦੀ ਇੱਕ ਛੋਟੀ ਜਿਹੀ ਦੁਕਾਨ ਚਲਾਉਣ ਵਾਲਾ 30 ਸਾਲਾਂ ਦਾ ਸਾਹਿਲ ਉਹਨਾਂ ਨੂੰ ਕਾਫੀ ਸਮੇਂ ਤੋਂ ਦੇਖ ਰਿਹਾ ਸੀ। ਉਸ ਨੂੰ ਪਤਾ ਸੀ ਕਿ ਇਸ ਬਜ਼ੁਰਗ ਔਰਤ ਨੂੰ ਬੈਠੇ-ਬੈਠੇ ਕਿੰਨੇ ਘੰਟੇ ਹੋ ਚੁੱਕੇ ਹਨ, ਪਰ ਨਾ ਤਾਂ ਕੋਈ ਉਸ ਨੂੰ ਲੈਣ ਆਇਆ ਸੀ ਤੇ ਨਾ ਹੀ ਕਿਸੇ ਹੋਰ ਵਿਅਕਤੀ ਦਾ ਧਿਆਨ ਉਹਨਾਂ ਵੱਲ ਗਿਆ ਸੀ। ਸਾਹਿਲ ਨੇ ਜਦੋਂ ਸਵੇਰੇ ਦੁਕਾਨ ਖੋਲ੍ਹੀ ਸੀ, ਉਦੋਂ ਉਸਨੇ ਉਸ ਬਜ਼ੁਰਗ ਔਰਤ ਨੂੰ ਉੱਥੇ ਬੈਠੀ ਦੇਖਿਆ ਸੀ ਤੇ ਹੁਣ ਦੁਪਹਿਰ ਦਾ ਸਮਾਂ ਹੋ ਚੁੱਕਾ ਸੀ, ਪਰ ਉਹ ਬਜ਼ੁਰਗ ਔਰਤ ਅਜੇ ਵੀ ਉੱਥੇ ਬੈਠੀ ਸੀ, ਜਿਸ ਦੀਆਂ ਸੁੰਨੀਆਂ ਅੱਖਾਂ ਇੱਧਰ-ਉੱਧਰ ਦੇਖ ਰਹੀਆਂ ਸਨ, ਮੰਨੋ ਕਿਸੇ ਦੀ ਉਡੀਕ ਕਰ ਰਹੀਆਂ ਹੋਣ। ਉਸ ਬਜ਼ੁਰਗ ਮਹਿਲਾ ਨੂੰ ਅਜਿਹੀ ਹਾਲਤ 'ਚ ਦੇਖ ਕੇ ਸਾਹਿਲ ਨੂੰ ਉਸ 'ਤੇ ਤਰਸ ਆਇਆ। ਉਹ ਉਸ ਕੋਲ ਗਿਆ ਤੇ ਕਹਿਣ ਲੱਗਿਆ ਕਿ ਮਾਤਾ ਜੀ, ਤੁਸੀਂ ਕਿੱਥੇ ਜਾਣਾ ਹੈ? ਤੁਸੀਂ ਕਿਸ ਦੀ ਉਡੀਕ ਕਰ ਰਹੇ ਹੋ? ਕੀ ਕੋਈ ਤੁਹਾਨੂੰ ਲੈਣ ਆਵੇਗਾ? ਸਾਹਿਲ ਦੇ ਸਵਾਲਾਂ 'ਤੇ ਸ਼ਾਰਦਾ ਜੀ ਨੇ ਕਿਹਾ ਕਿ ਬੇਟਾ, ਸਵੇਰੇ ਮੈਂ ਇੱਥੇ ਆਪਣੇ ਬੇਟੇ ਤੇ ਬਹੂ ਨਾਲ ਪੁਣੇ ਜਾਣ ਲਈ ਆਈ ਸੀ। ਅਸਲ 'ਚ ਉਹਨਾਂ ਨੂੰ ਭੁੱਖ ਲੱਗੀ ਸੀ, ਇਸ ਲਈ ਨਾਲ ਦੀ ਦੁਕਾਨ ਤੋਂ ਖਾਣ ਲਈ ਕੁਝ ਲੈਣ ਗਏ ਸਨ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਇੰਨਾ ਸਮਾਂ ਲੱਗ ਗਿਆ। ਕੀ ਤੂੰ ਨਾਲ ਦੀ ਦੁਕਾਨ 'ਤੇ ਜਾ ਕੇ ਪਤਾ ਕਰ ਸਕਦਾ ਹੈ ਕਿ ਉਹ ਲੋਕ ਅਜੇ ਤੱਕ ਆਏ ਕਿਉਂ ਨਹੀਂ? ਉਹਨਾਂ ਦੀ ਗੱਲ ਸੁਣ ਕੇ ਸਾਹਿਲ ਨੇ ਕਿਹਾ ਕਿ ਮਾਤਾ ਜੀ, ਪੁਣੇ ਜਾਣ ਵਾਲੀ ਬੱਸ ਤਾਂ ਸਵੇਰੇ ਸਵੇਰੇ ਹੀ ਚਲੀ ਜਾਂਦੀ ਹੈ। ਇਹ ਸੁਣ ਕੇ ਸ਼ਾਰਦਾ ਜੀ ਬੋਲੀ, ਨਹੀਂ ਨਹੀਂ ਬੇਟਾ, ਤੈਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ। ਮੇਰਾ ਬੇਟਾ ਮੈਨੂੰ ਆਪਣੇ ਨਾਲ ਪੁਣੇ ਲੈ ਕੇ ਜਾ ਰਿਹਾ ਹੈ। ਉਹ ਇੱਥੇ ਕੋਲ ਹੀ ਗਿਆ ਹੈ, ਪਤਾ ਨਹੀਂ ਕਿਵੇਂ ਇੰਨਾ ਸਮਾਂ ਲੱਗ ਗਿਆ, ਸ਼ਾਇਦ ਆਉਂਦਾ ਹੀ ਹੋਵੇਗਾ। ਠੀਕ ਹੈ ਮਾਤਾ ਜੀ, ਜਦੋਂ ਤੁਹਾਡਾ ਬੇਟਾ ਆ ਜਾਵੇ ਤਾਂ ਤੁਸੀਂ ਉਸ ਦੇ ਨਾਲ ਚਲੇ ਜਾਣਾ, ਪਰ ਤੁਹਾਨੂੰ ਭੁੱਖ ਲੱਗੀ ਹੋਵੇਗੀ, ਤਾਂ ਕੀ ਮੈਂ ਤੁਹਾਡੇ ਲਈ ਖਾਣ ਨੂੰ ਕੁਝ ਲੈ ਕੇ ਆਵਾਂ? ਸਾਹਿਲ ਨੇ ਪੁੱਛਿਆ ਤਾਂ ਸ਼ਾਰਦਾ ਜੀ ਨੇ ਕਿਹਾ, ਨਹੀਂ ਬੇਟਾ, ਮੈਨੂੰ ਖਾਣ ਨੂੰ ਕੁਝ ਨਹੀਂ ਚਾਹੀਦਾ, ਬਸ ਮੇਰੇ 'ਤੇ ਇੱਕ ਉਪਕਾਰ ਕਰ ਦੇ, ਜੋ ਹੋ ਸਕੇ ਤਾਂ ਮੇਰੇ ਬੇਟੇ ਨੂੰ ਬੁਲਾ ਦੇ, ਉਸ ਦਾ ਨਾਂ ਅਰੁਣ ਹੈ। ਫਿਰ ਸਾਹਿਲ ਨੇ ਕਿਹਾ ਕਿ ਠੀਕ ਹੈ ਮਾਤਾ ਜੀ, ਮੈਂ ਜਾ ਕੇ ਦੇਖਦਾ ਹਾਂ। ਇਹ ਕਹਿ ਕੇ ਸਾਹਿਲ ਨੇ ਆਸ-ਪਾਸ ਦੀਆਂ ਸਾਰੀਆਂ ਦੁਕਾਨਾਂ 'ਤੇ ਜਾ ਕੇ ਦੇਖਿਆ, ਪਰ ਅਰੁਣ ਨਾਂ ਦਾ ਕੋਈ ਵਿਅਕਤੀ ਉਸ ਨੂੰ ਨਹੀਂ ਮਿਲਿਆ। ਵਾਪਸ ਆ ਕੇ ਸਾਹਿਲ ਨੇ ਸ਼ਾਰਦਾ ਜੀ ਨੂੰ ਕਿਹਾ ਕਿ ਮਾਤਾ ਜੀ, ਮੈਂ ਹਰ ਜਗ੍ਹਾ ਦੇਖ ਲਿਆ ਹੈ, ਪਰ ਤੁਹਾਡੇ ਬੇਟੇ ਤੇ ਬਹੂ ਦਾ ਕੁਝ ਪਤਾ ਨਹੀਂ ਹੈ। ਸਾਹਿਲ, ਜੋ ਪਿਛਲੇ 5 ਸਾਲਾਂ ਤੋਂ ਬੱਸ ਸਟੈਂਡ 'ਤੇ ਕਿਤਾਬਾਂ ਦੀ ਦੁਕਾਨ ਚਲਾ ਰਿਹਾ ਸੀ, ਨੂੰ ਸਮਝਣ 'ਚ ਬਿਲਕੁਲ ਵੀ ਦੇਰ ਨਾ ਲੱਗੀ ਕਿ ਅੱਜ ਫਿਰ ਇੱਕ ਮਾਂ ਦਾ ਬੇਟਾ ਤੇ ਬਹੂ ਉਸ ਨੂੰ ਧੋਖੇ ਨਾਲ ਬੱਸ ਸਟੈਂਡ 'ਤੇ ਇਕੱਲੇ ਛੱਡ ਕੇ ਚਲੇ ਗਏ ਹਨ। ਮਹਾਨਗਰਾਂ 'ਚ ਅਕਸਰ ਅਜਿਹੇ ਕੇਸ ਆਉਂਦੇ ਹੀ ਰਹਿੰਦੇ ਹਨ, ਜਿੱਥੇ ਬਜ਼ੁਰਗ ਹੁੰਦੇ ਹੀ ਮਾਤਾ-ਪਿਤਾ ਨੂੰ ਕੋਈ ਆਪਣੇ ਨਾਲ ਨਹੀਂ ਰੱਖਣਾ ਚਾਹੁੰਦਾ। ਫਿਰ ਸਾਹਿਲ ਬੋਲਿਆ ਕਿ ਮਾਤਾ ਜੀ, ਇੱਕ ਗੱਲ ਕਹਾਂ, ਬੁਰਾ ਨਾ ਮੰਨਿਓ, ਇੱਥੇ ਆਏ ਦਿਨ ਕੋਈ ਨਾ ਕੋਈ ਅਜਿਹਾ ਮਿਲ ਹੀ ਜਾਂਦਾ ਹੈ ਜਿਸ ਦਾ ਬੇਟਾ, ਬਹੂ ਜਾਂ ਬੱਚੇ ਉਸ ਨੂੰ ਇੱਥੇ ਛੱਡ ਕੇ ਚਲੇ ਜਾਂਦੇ ਹਨ। ਤੇ ਇਹੀ ਨਹੀਂ, ਕਦੇ-ਕਦੇ ਮੰਦਰ 'ਚ ਜਾਂ ਪਾਰਕ 'ਚ ਵੀ ਬੱਚੇ ਆਪਣੇ ਮਾਤਾ-ਪਿਤਾ ਨੂੰ ਛੱਡ ਕੇ ਚਲੇ ਜਾਂਦੇ ਹਨ। ਇੰਨੀ ਗੱਲ ਸੁਣਦੇ ਹੀ ਸ਼ਾਰਦਾ ਦੇਵੀ ਨਾਰਾਜ਼ ਹੁੰਦੇ ਹੋਏ ਬੋਲੀ, ਨਹੀਂ ਨਹੀਂ ਬੇਟਾ, ਜਦੋਂ ਤੋਂ ਤੂੰ ਮੇਰੇ ਬੇਟੇ ਨੂੰ ਜਾਣਦਾ ਹੀ ਨਹੀਂ ਤਾਂ ਫਿਰ ਉਸ ਬਾਰੇ ਅਜਿਹੀ ਗੱਲ ਕਿਵੇਂ ਆਖ ਸਕਦਾ ਹੈ ਕਿ ਉਹ ਮੈਨੂੰ ਧੋਖੇ ਨਾਲ ਇੱਥੇ ਛੱਡ ਕੇ ਚਲਾ ਗਿਆ ਹੈ? ਤੂੰ ਚੰਗੀ ਤਰ੍ਹਾਂ ਦੇਖਿਆ ਹੀ ਨਹੀਂ ਹੋਵੇਗਾ। ਨਹੀਂ ਮਾਤਾ ਜੀ, ਮੈਂ ਹਰ ਜਗ੍ਹਾ ਚੰਗੀ ਤਰ੍ਹਾਂ ਦੇਖ ਕੇ ਆਇਆ ਹਾਂ, ਸਾਹਿਲ ਨੇ ਕਿਹਾ ਤਾਂ ਸ਼ਾਰਦਾ ਜੀ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ। ਫਿਰ ਖੁਦ ਨੂੰ ਸਮਝਾਉਂਦੇ ਹੋਏ ਬੋਲੀ, ਕੋਈ ਗੱਲ ਨਹੀਂ, ਹੋ ਸਕਦਾ ਹੈ ਕਿ ਕੁਝ ਹੋਰ ਕੰਮ ਆ ਗਿਆ ਹੋਵੇ, ਥੋੜ੍ਹੀ ਦੇਰ ਬਾਅਦ ਉਹ ਜ਼ਰੂਰ ਵਾਪਸ ਆਵੇਗਾ। ਇਸ ਤੋਂ ਬਾਅਦ ਸਾਹਿਲ ਵੀ ਆਪਣੇ ਕੰਮ 'ਚ ਰੁੱਝ ਗਿਆ। ਹੌਲੀ-ਹੌਲੀ ਸ਼ਾਮ ਹੋਣ ਲੱਗੀ। ਜਦੋਂ ਸਾਹਿਲ ਆਪਣੇ ਘਰ ਜਾਣ ਲੱਗਿਆ ਤਾਂ ਹਨੇਰਾ ਹੋ ਚੁੱਕਾ ਸੀ। ਸ਼ਾਮ ਦੇ ਸਮੇਂ ਠੰਡ ਪੈਣ ਲੱਗੀ ਸੀ। ਵਿਚਾਰੀ ਬਜ਼ੁਰਗ ਸ਼ਾਰਦਾ ਜੀ ਆਪਣੀ ਸਾੜੀ ਦੇ ਪੱਲੂ ਨਾਲ ਖੁਦ ਨੂੰ ਢੱਕਣ ਦੀ ਅਸਫਲ ਕੋਸ਼ਿਸ਼ ਕਰ ਰਹੀ ਸੀ ਅਤੇ ਠੰਡ ਨਾਲ ਕੰਬਦੀ ਜਾ ਰਹੀ ਸੀ। ਸਾਹਿਲ ਇੱਕ ਭਲਾ ਆਦਮੀ ਸੀ। ਉਸਨੇ ਸ਼ਾਰਦਾ ਜੀ ਕੋਲ ਆ ਕੇ ਪੁੱਛਿਆ, ਮਾਤਾ ਜੀ, ਤੁਸੀਂ ਰਹਿੰਦੇ ਕਿੱਥੇ ਹੋ? ਤੁਹਾਡਾ ਨਾਂ ਕੀ ਹੈ ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਹੈ, ਕੀ ਤੁਹਾਨੂੰ ਪਤਾ ਹੈ? ਸ਼ਾਰਦਾ ਜੀ ਨੇ ਉਸ ਨੂੰ ਆਪਣਾ ਨਾਂ ਦੱਸਦੇ ਹੋਏ ਕਿਹਾ ਕਿ ਬੇਟਾ, ਮੈਨੂੰ ਆਪਣੇ ਬੇਟੇ ਦੇ ਪੂਣੇ ਵਾਲੇ ਘਰ ਦਾ ਤਾਂ ਪਤਾ ਨਹੀਂ, ਨਾ ਹੀ ਮੈਨੂੰ ਇਹ ਪਤਾ ਹੈ ਕਿ ਉਹ ਕਿਹੜੀ ਕੰਪਨੀ 'ਚ ਕੰਮ ਕਰਦਾ ਹੈ, ਉਸਦਾ ਦਫ਼ਤਰ ਕਿੱਥੇ ਹੈ। ਬਸ ਕੁਝ ਦਿਨ ਪਹਿਲਾਂ ਹੀ ਬੇਟਾ ਮੈਨੂੰ ਪਿੰਡੋਂ ਇਸ ਸ਼ਹਿਰ 'ਚ ਆਪਣੇ ਕੋਲ ਲੈ ਕੇ ਆਇਆ ਸੀ। ਇੱਥੇ ਮੈਂ ਆਪਣੇ ਇਕਲੌਤੇ ਬੇਟੇ, ਬਹੂ ਤੇ 14 ਸਾਲ ਦੇ ਪੋਤੇ ਨਾਲ ਰਹਿੰਦੀ ਸੀ। ਫਿਰ ਬੇਟੇ ਨੇ ਮੈਨੂੰ ਦੱਸਿਆ ਕਿ ਹੁਣ ਉਸ ਦਾ ਤਬਾਦਲਾ ਪੂਨੇ 'ਚ ਹੋ ਗਿਆ ਹੈ, ਤਾਂ ਮੈਂ ਉਹਨਾਂ ਨਾਲ ਉੱਥੇ ਜਾ ਰਹੀ ਸੀ। ਹੁਣ ਤਾਂ ਇੰਤਜ਼ਾਰ ਕਰਦੇ ਕਰਦੇ ਰਾਤ ਹੋਣ ਵਾਲੀ ਹੈ, ਪਰ ਕੋਈ ਨਹੀਂ ਆਇਆ। ਫਿਰ ਸਾਹਿਲ ਨੇ ਕਿਹਾ ਕਿ ਮਾਤਾ ਜੀ, ਜੇਕਰ ਤੁਸੀਂ ਚਾਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ। ਮੇਰੇ ਪਰਿਵਾਰ 'ਚ ਮੇਰੀ ਪਤਨੀ ਅਤੇ ਦੋ ਬੱਚੇ ਹਨ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਰਾਤ ਉੱਥੇ ਕੱਟ ਲਓ, ਸਵੇਰੇ ਇੱਥੇ ਵਾਪਸ ਆ ਜਾਵਾਂਗੇ। ਇਸ 'ਤੇ ਸ਼ਾਰਦਾ ਜੀ ਬੋਲੀ ਕਿ ਨਹੀਂ ਬੇਟਾ, ਜੇਕਰ ਮੈਂ ਇੱਥੋਂ ਚਲੀ ਗਈ ਤੇ ਮੇਰਾ ਅਰੁਣ ਇੱਥੇ ਆ ਗਿਆ ਤਾਂ ਉਹ ਮੈਨੂੰ ਲੱਭਣ ਲੱਗੇਗਾ ਤੇ ਮੈਂ ਨਾ ਮਿਲੀ ਤਾਂ ਉਹ ਕਿੰਨਾ ਪਰੇਸ਼ਾਨ ਹੋ ਜਾਵੇਗਾ। ਤੂੰ ਜਾ ਬੇਟਾ, ਮੈਂ ਇੱਥੇ ਠੀਕ ਹਾਂ। ਫਿਰ ਸਾਹਿਲ ਨੇ ਆਪਣੀ ਦੁਕਾਨ 'ਚ ਰੱਖਿਆ ਇੱਕ ਮੈਟ ਉੱਥੇ ਵਿਛਾ ਦਿੱਤਾ ਤੇ ਆਪਣੇ ਬੈਗ 'ਚੋਂ ਇੱਕ ਸ਼ਾਲ ਕੱਢਿਆ ਤੇ ਸ਼ਾਰਦਾ ਜੀ ਦੇ ਦਿੰਦੇ ਹੋਏ ਬੋਲਿਆ ਕਿ ਹੁਣ ਤੁਸੀਂ ਮੈਨੂੰ ਬੇਟਾ ਕਹਿ ਹੀ ਦਿੱਤਾ ਹੈ ਤਾਂ ਤੁਸੀਂ ਇੱਥੇ ਆਰਾਮ ਨਾਲ ਬੈਠੋ। ਰਾਤ ਨੂੰ ਠੰਡ ਜ਼ਿਆਦਾ ਹੋ ਜਾਂਦੀ ਹੈ, ਤੁਸੀਂ ਕਿਤੇ ਬਿਮਾਰ ਨਾ ਹੋ ਜਾਓ, ਇਸ ਲਈ ਇਹ ਸ਼ਾਲ ਲੈ ਲਓ। ਸ਼ਾਰਦਾ ਜੀ ਸ਼ਾਲ ਲੈ ਕੇ ਉੱਥੇ ਹੀ ਬੈਠ ਗਈ ਤੇ ਸਾਹਿਲ ਨੂੰ ਦੁਆਵਾਂ ਦੇਣ ਲੱਗੀ। ਜਾਣ ਤੋਂ ਪਹਿਲਾਂ ਸਾਹਿਲ ਨੇ ਨਾਲ ਦੀ ਦੁਕਾਨ ਤੋਂ ਕੁਝ ਖਾਣ ਦਾ ਸਮਾਨ ਖਰੀਦਿਆ ਤੇ ਉਹਨਾਂ ਨੂੰ ਦੇ ਕੇ ਆਪਣੇ ਘਰ ਚਲਾ ਗਿਆ। ਘਰ ਜਾ ਕੇ ਸਾਹਿਲ ਨੇ ਆਪਣੀ ਪਤਨੀ ਨੂੰ ਅੱਜ ਦੀ ਘਟਨਾ ਬਾਰੇ ਦੱਸਿਆ। ਇੱਧਰ ਸ਼ਾਰਦਾ ਜੀ ਦਾ ਖਾਣਾ ਖਾਣ ਨੂੰ ਬਿਲਕੁਲ ਵੀ ਦਿਲ ਨਹੀਂ ਸੀ। ਆਪਣੇ ਬੇਟੇ ਦੀ ਉਡੀਕ ਕਰਦੇ ਕਰਦੇ ਠੰਡ 'ਚ ਕੰਬਦੇ ਹੋਏ ਉਹਨਾਂ ਨੇ ਪੂਰੀ ਰਾਤ ਇਸ ਤਰ੍ਹਾਂ ਹੀ ਬਿਤਾ ਦਿੱਤੀ। ਉਹਨਾਂ ਦੀ ਚਿੰਤਾ ਹਰ ਬੀਤਦੀ ਘੜੀ ਨਾਲ ਵੱਧਦੀ ਜਾ ਰਹੀ ਸੀ। ਉਸ ਸ਼ਹਿਰ 'ਚ ਆਪਣੇ ਬੇਟੇ ਤੋਂ ਬਿਨਾਂ ਉਹ ਕਿਸੇ ਨੂੰ ਜਾਣਦੀ ਵੀ ਨਹੀਂ ਸੀ। ਇੱਕ ਸਾਹਿਲ ਸੀ ਜਿਸ ਨੇ ਅੱਗੇ ਵੱਧ ਕੇ ਥੋੜ੍ਹੀ ਮਦਦ ਕਰ ਦਿੱਤੀ, ਪਰ ਹੁਣ ਤਾਂ ਉਹ ਵੀ ਚਲਾ ਗਿਆ ਸੀ। ਪੂਰੀ ਰਾਤ ਠੰਡ 'ਚ ਉਹਨਾਂ ਨੇ ਇਸ ਤਰ੍ਹਾਂ ਹੀ ਲੰਘਾ ਦਿੱਤੀ। ਅਗਲੀ ਸਵੇਰ ਜਦੋਂ ਸਾਹਿਲ ਵਾਪਸ ਆਪਣੇ ਕੰਮ 'ਤੇ ਆਇਆ ਤਾਂ ਉਸਨੇ ਦੇਖਿਆ ਕਿ ਸ਼ਾਰਦਾ ਜੀ ਅਜੇ ਵੀ ਉੱਥੇ ਬੈਠੀ ਸੀ। ਸਾਹਿਲ ਆਉਂਦੇ ਹੀ ਸਭ ਤੋਂ ਪਹਿਲਾਂ ਸ਼ਾਰਦਾ ਜੀ ਕੋਲ ਗਿਆ ਤੇ ਉਹਨਾਂ ਨੂੰ ਕਹਿਣ ਲੱਗਿਆ ਕਿ ਮਾਤਾ ਜੀ, ਕੀ ਤੁਹਾਡਾ ਬੇਟਾ ਅਜੇ ਤੱਕ ਨਹੀਂ ਆਇਆ? ਨਹੀਂ ਬੇਟਾ, ਪਤਾ ਨਹੀਂ ਕਿੱਥੇ ਚਲਾ ਗਿਆ। ਰੋਂਦੇ ਰੋਂਦੇ ਸ਼ਾਰਦਾ ਜੀ ਬੋਲੀ ਤਾਂ ਸਾਹਿਲ ਨੇ ਉਹਨਾਂ ਨੂੰ ਪਾਣੀ ਪੀਣ ਲਈ ਦਿੱਤਾ ਤੇ ਕਹਿਣ ਲੱਗਿਆ ਕਿ ਮਾਤਾ ਜੀ, ਮੈਨੂੰ ਤਾਂ ਕੱਲ੍ਹ ਹੀ ਇਸ ਗੱਲ ਦਾ ਸ਼ੱਕ ਹੋ ਚੁੱਕਾ ਸੀ, ਪਰ ਤੁਸੀਂ ਮਾਂ ਹੋ, ਇਸ ਲਈ ਆਪਣੇ ਬੇਟੇ 'ਤੇ ਤੁਹਾਨੂੰ ਪੂਰਾ ਵਿਸ਼ਵਾਸ ਸੀ, ਪਰ ਉਹ ਤੁਹਾਨੂੰ ਛੱਡ ਕੇ ਹਮੇਸ਼ਾ ਲਈ ਚਲਾ ਗਿਆ ਹੈ। ਤੁਹਾਨੂੰ ਉਹ ਹੁਣ ਕਦੇ ਵਾਪਸ ਲੈਣ ਨਹੀਂ ਆਵੇਗਾ। ਇਹ ਸੁਣਦੇ ਹੀ ਸ਼ਾਰਦਾ ਜੀ ਦੀਆਂ ਬੁੱਢੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਉਹਨਾਂ ਦੀ ਹਾਲਤ ਦੇਖ ਕੇ ਸਾਹਿਲ ਨੂੰ ਉਹਨਾਂ 'ਤੇ ਬਹੁਤ ਤਰਸ ਆ ਰਿਹਾ ਸੀ। ਇਸੇ ਤਰ੍ਹਾਂ ਉਹਨਾਂ ਨੂੰ ਹੌਸਲਾ ਦੇ ਕੇ ਸਾਹਿਲ ਆਪਣੀ ਦੁਕਾਨ ਖੋਲ੍ਹਣ ਲੱਗਿਆ। ਮਨ ਹੀ ਮਨ ਸੋਚ ਰਿਹਾ ਸੀ ਕਿ ਹੁਣ ਸ਼ਾਇਦ ਮਾਤਾ ਜੀ ਆਪਣੇ ਘਰ ਵਾਪਸ ਚਲੀ ਜਾਵੇਗੀ, ਪਰ ਸ਼ਾਰਦਾ ਜੀ ਉੱਥੇ ਬੈਂਚ 'ਤੇ ਬੈਠੀ ਬੈਠੀ ਹੰਝੂ ਵਹਾਉਂਦੀ ਰਹੀ। ਕੁਝ ਸਮੇਂ ਬਾਅਦ ਅਚਾਨਕ ਸ਼ਾਰਦਾ ਦੇਵੀ ਜੀ ਬੈਂਚ ਤੋਂ ਹੇਠਾਂ ਡਿੱਗ ਪਈ। ਸਾਹਿਲ ਵੀ ਇਹ ਦੇਖ ਕੇ ਭੱਜਿਆ ਭੱਜਿਆ ਆਇਆ ਤੇ ਉਹਨਾਂ ਦੇ ਚਿਹਰੇ 'ਤੇ ਪਾਣੀ ਦੇ ਛਿੱਟੇ ਮਾਰੇ। ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਹੋਸ਼ ਆ ਗਿਆ। ਸਾਹਿਲ ਥੋੜ੍ਹਾ ਘਬਰਾ ਗਿਆ ਸੀ। ਉਸਨੇ ਉਹਨਾਂ ਨੂੰ ਤੁਰੰਤ ਉਠਾਇਆ ਤੇ ਬੈਂਚ 'ਤੇ ਪਾ ਦਿੱਤਾ। ਹੋਸ਼ ਆਉਣ 'ਤੇ ਸਾਹਿਲ ਨੇ ਪੁੱਛਿਆ, ਮਾਤਾ ਜੀ, ਤੁਸੀਂ ਬੇਹੋਸ਼ ਕਿਵੇਂ ਹੋ ਗਏ ਸੀ? ਤਾਂ ਸ਼ਾਰਦਾ ਦੇਵੀ ਫਿਰ ਰੋਣ ਲੱਗੀ ਤੇ ਬੋਲੀ ਕਿ ਬੇਟਾ, ਕੱਲ੍ਹ ਤੋਂ ਕੁਝ ਨਹੀਂ ਖਾਧਾ, ਇਸ ਲਈ ਸ਼ਾਇਦ ਕਮਜ਼ੋਰੀ ਕਰਕੇ ਬੇਹੋਸ਼ ਹੋ ਗਈ।
ਇਹ ਸੁਣ ਕੇ ਸਾਹਿਲ ਹੈਰਾਨ ਹੋ ਗਿਆ ਤੇ ਕਿਹਾ ਕਿ ਮਾਤਾ ਜੀ, ਪਰ ਮੈਂ ਤਾਂ ਤੁਹਾਨੂੰ ਖਾਣਾ ਦੇ ਕੇ ਗਿਆ ਸੀ ਨਾ, ਫਿਰ ਤੁਸੀਂ ਖਾਧਾ ਕਿਉਂ ਨਹੀਂ? ਫਿਰ ਸ਼ਾਰਦਾ ਜੀ ਹੰਝੂ ਵਹਾਉਂਦੇ ਹੋਏ ਬੋਲੀ, ਹਾਂ ਬੇਟਾ, ਪਰ ਮੇਰਾ ਖਾਣ ਦਾ ਬਿਲਕੁਲ ਵੀ ਮਨ ਨਹੀਂ ਸੀ। ਹੁਣ ਤੂੰ ਹੀ ਦੱਸ, ਜਿਸ ਮਾਂ ਦਾ ਬੇਟਾ ਉਸ ਨੂੰ ਇਕੱਲੀ ਛੱਡ ਕੇ ਚਲਾ ਜਾਵੇ, ਉਸ ਨੂੰ ਕਿਵੇਂ ਭੁੱਖ ਲੱਗੇਗੀ? ਇਹ ਸੁਣ ਕੇ ਸਾਹਿਲ ਛੇਤੀ ਦੇਣੇ ਨਾਲ ਵਾਲੀ ਕੰਟੀਨ 'ਚ ਗਿਆ ਤੇ ਉਹਨਾਂ ਲਈ ਖਾਣਾ ਲੈ ਕੇ ਆਇਆ ਤੇ ਬੋਲਿਆ ਕਿ ਮਾਤਾ ਜੀ, ਪਹਿਲਾਂ ਤੁਸੀਂ ਖਾਣਾ ਖਾ ਲਓ, ਫਿਰ ਕੋਈ ਗੱਲ ਕਰਾਂਗੇ। ਸ਼ਾਰਦਾ ਜੀ ਦੇ ਖਾਣਾ ਖਾਣ ਤੋਂ ਬਾਅਦ ਸਾਹਿਲ ਨੇ ਪੁੱਛਿਆ, ਮਾਤਾ ਜੀ, ਜਦੋਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਤੁਹਾਡਾ ਬੇਟਾ ਵਾਪਸ ਨਹੀਂ ਆਵੇਗਾ ਤਾਂ ਤੁਸੀਂ ਆਪਣੇ ਘਰ ਵਾਪਸ ਕਿਉਂ ਨਹੀਂ ਚਲੇ ਜਾਂਦੇ? ਸ਼ਾਰਦਾ ਜੀ ਬੋਲੀ, ਬੇਟਾ, ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਮੇਰੇ ਬੇਟੇ ਨੇ ਤਾਂ ਮੈਨੂੰ ਕਿਸੇ ਜੋਗੀ ਨਹੀਂ ਛੱਡਿਆ। ਕੀ ਮਤਲਬ? ਹੈਰਾਨ ਹੁੰਦੇ ਹੋਏ ਸਾਹਿਲ ਨੇ ਪੁੱਛਿਆ ਤਾਂ ਸ਼ਾਰਦਾ ਜੀ ਨੇ ਦੱਸਿਆ ਕਿ ਬੇਟਾ, ਮੈਂ ਤਾਂ ਪਿੰਡ 'ਚ ਰਹਿੰਦੀ ਸੀ, ਐਨੇ ਵੱਡੇ ਘਰ 'ਚ ਇਕੱਲੀ ਰਹਿੰਦੀ ਸੀ। ਇਸ ਲਈ ਬੇਟੇ ਬਹੂ ਨੇ ਕਿਹਾ ਕਿ ਮਾਂ, ਹੁਣ ਤੂੰ ਸਾਡੇ ਨਾਲ ਹੀ ਰਹੇਂਗੀ। ਇਸ ਲਈ ਉਸਦੇ ਕਹਿਣ 'ਤੇ ਘਰ ਤੇ ਹੋਰ ਸਭ ਕੁਝ ਵੇਚ ਦਿੱਤਾ। ਇਸ ਉਮਰ 'ਚ ਮੈਂ ਕੀ ਕਰਨਾ ਸੀ, ਇਹ ਸਭ ਰੁਪਇਆ ਪੈਸਾ ਅਰੁਣ ਨੂੰ ਹੀ ਦੇ ਦਿੱਤਾ। ਸੋਚਿਆ ਸੀ ਕਿ ਹੁਣ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਹਾਂ ਤਾਂ ਬੇਟਾ ਬਹੂ ਦੇ ਸਹਾਰੇ ਹੀ ਤਾਂ ਰਹਾਂਗੀ, ਪਰ ਮੈਨੂੰ ਕੀ ਪਤਾ ਸੀ। ਇਹ ਕਹਿੰਦੇ ਕਹਿੰਦੇ ਸ਼ਾਰਦਾ ਜੀ ਦੀਆਂ ਅੱਖਾਂ 'ਚ ਫਿਰ ਤੋਂ ਹੰਝੂ ਆ ਗਏ। ਇਹ ਸੁਣ ਕੇ ਸਾਹਿਲ ਨੂੰ ਬਹੁਤ ਦੁੱਖ ਹੋਇਆ, ਪਰ ਉਹ ਕਰਦਾ ਵੀ ਤਾਂ ਕੀ? ਉਹ ਖੁਦ ਇੱਕ ਛੋਟੀ ਜਿਹੀ ਦੁਕਾਨ ਚਲਾ ਕੇ ਜਿਵੇਂ ਤਿਵੇਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਉਸਨੇ ਉਹਨਾਂ ਨੂੰ ਸ਼ਾਂਤ ਕਰਵਾਇਆ ਤੇ ਫਿਰ ਤੋਂ ਆਪਣੀ ਦੁਕਾਨ ਸੰਭਾਲਣ ਲੱਗਿਆ। ਕੁਝ ਦੇਰ ਬਾਅਦ ਸ਼ਾਰਦਾ ਜੀ ਉੱਥੋਂ ਉੱਠ ਕੇ ਕਿਤੇ ਚਲੀ ਗਈ। ਰਾਤ ਨੂੰ ਘਰ ਵਾਪਸ ਜਾਂਦੇ ਸਮੇਂ ਸਾਹਿਲ ਨੇ ਦੇਖਿਆ ਕਿ ਬਾਹਰ ਫੁੱਟਪਾਥ ਵਾਲੀ ਥਾਂ 'ਤੇ ਇੱਕ ਬਜ਼ੁਰਗ ਔਰਤ ਬੈਠੀ ਹੋਈ ਸੀ, ਜੋ ਠੰਡ ਨਾਲ ਕੰਬ ਰਹੀ ਸੀ। ਇਸ ਸਮੇਂ ਉੱਥੇ ਕੁਝ ਕੁੱਤੇ ਆ ਕੇ ਉੱਚੀ-ਉੱਚੀ ਭੌਂਕਣ ਲੱਗੇ ਤਾਂ ਉਹ ਬਜ਼ੁਰਗ ਔਰਤ ਡਰ ਕੇ ਉੱਥੋਂ ਉੱਠ ਗਈ। ਉਸ ਸਮੇਂ ਸਾਹਿਲ ਨੇ ਦੇਖਿਆ ਕਿ ਉਹ ਬਜ਼ੁਰਗ ਔਰਤ ਤਾਂ ਸ਼ਾਰਦਾ ਜੀ ਹੀ ਸੀ। ਇਹ ਸਭ ਦੇਖ ਕੇ ਉਸ ਤੋਂ ਰਿਹਾ ਨਾ ਗਿਆ ਤੇ ਉਸਨੇ ਉਹਨਾਂ ਕੁੱਤਿਆਂ ਨੂੰ ਉੱਥੋਂ ਭਜਾ ਕੇ ਸ਼ਾਰਦਾ ਜੀ ਨੂੰ ਇੱਕ ਪਾਸੇ ਬਿਠਾ ਕੇ ਆਪਣੀ ਪਤਨੀ ਨੂੰ ਫੋਨ ਮਿਲਾਇਆ ਤੇ ਸਾਰੀ ਕਹਾਣੀ ਦੱਸਦੇ ਹੋਏ ਉਸਨੇ ਆਪਣੀ ਪਤਨੀ ਤੋਂ ਪੁੱਛਿਆ, ਸੀਮਾ, ਪੈਸਿਆਂ ਦੀ ਘਾਟ ਕਰਕੇ ਮੈਂ ਆਪਣੀ ਮਾਂ ਦਾ ਚੰਗੀ ਤਰ੍ਹਾਂ ਇਲਾਜ ਨਹੀਂ ਕਰਵਾ ਸਕਿਆ ਸੀ, ਜਿਸ ਦਾ ਮੈਨੂੰ ਅੱਜ ਤੱਕ ਦੁੱਖ ਹੈ। ਪਰ ਜੇਕਰ ਅੱਜ ਇਹਨਾਂ ਮਾਤਾ ਜੀ ਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਾਂਗਾ। ਇਸ ਲਈ ਮੈਂ ਚਾਹੁੰਦਾ ਹਾਂ ਕਿ ਮੈਂ ਮਾਤਾ ਜੀ ਨੂੰ ਆਪਣੇ ਨਾਲ ਘਰੇ ਲੈ ਆਵਾਂ। ਸਾਹਿਲ ਦੀ ਪਤਨੀ ਸੀਮਾ ਕਾਫੀ ਸੰਸਕਾਰੀ ਤੇ ਸਮਝਦਾਰ ਸੀ। ਇਸ ਲਈ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਕੋਈ ਗੱਲ ਨਹੀਂ, ਜ਼ਿਆਦਾ ਕੁਝ ਨਹੀਂ ਤਾਂ ਘੱਟੋ-ਘੱਟ ਦੋ ਵਕਤ ਦੀ ਰੋਟੀ ਤੇ ਛੱਤ ਤਾਂ ਅਸੀਂ ਉਹਨਾਂ ਨੂੰ ਦੇ ਹੀ ਸਕਦੇ ਹਾਂ। ਜੇਕਰ ਤੁਹਾਨੂੰ ਸਹੀ ਲੱਗਦਾ ਹੈ ਤਾਂ ਤੁਸੀਂ ਉਹਨਾਂ ਨੂੰ ਲੈ ਆਓ, ਜਿੰਨਾ ਹੋ ਸਕੇਗਾ ਅਸੀਂ ਉਹਨਾਂ ਦੀ ਮਦਦ ਕਰਾਂਗੇ। ਇਹ ਗੱਲ ਸੁਣ ਕੇ ਸਾਹਿਲ ਬਹੁਤ ਖੁਸ਼ ਹੋਇਆ ਤੇ ਸ਼ਾਰਦਾ ਜੀ ਨੂੰ ਲੈ ਕੇ ਆਪਣੇ ਘਰ ਪਹੁੰਚਿਆ। ਉਸ ਦਾ ਘਰ ਬਹੁਤ ਛੋਟਾ ਸੀ, ਜਿੱਥੇ ਉਸ ਦੀ ਪਤਨੀ ਤੇ ਦੋ ਬੱਚੇ ਰਹਿੰਦੇ ਸਨ। ਉਸ ਦੇ ਘਰ ਪਹੁੰਚ ਕੇ ਸ਼ਾਰਦਾ ਜੀ ਬੋਲੀ, ਬੇਟਾ, ਮੇਰੇ ਕਰਕੇ ਤੁਹਾਨੂੰ ਵੀ ਪਰੇਸ਼ਾਨੀ ਹੋਵੇਗੀ, ਇਸ ਲਈ ਪਰਮਾਤਮਾ ਨੇ ਮੇਰੇ ਨਸੀਬ 'ਚ ਜੋ ਲਿਖਿਆ ਹੈ ਉਹ ਤਾਂ ਹੋ ਕੇ ਰਹੇਗਾ, ਪਰ ਮੇਰੇ ਕਰਕੇ ਤੁਸੀਂ ਪਰੇਸ਼ਾਨੀ ਨਾ ਉਠਾਓ। ਇਸ 'ਤੇ ਸਾਹਿਲ ਨੇ ਕਿਹਾ ਕਿ ਨਹੀਂ ਮਾਤਾ ਜੀ, ਸਾਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਤੁਸੀਂ ਇੱਥੇ ਸਾਡੇ ਨਾਲ ਰਹੋਗੇ। ਫਿਰ ਸੀਮਾ ਵੀ ਬੋਲੀ ਕਿ ਮਾਤਾ ਜੀ ਇਹ ਬਿਲਕੁਲ ਸਹੀ ਆਖ ਰਹੇ ਹਨ, ਤੁਸੀਂ ਇਹ ਸੋਚੋ ਕਿ ਪਰਮਾਤਮਾ ਨੇ ਤੁਹਾਡੇ ਨਸੀਬ 'ਚ ਸਾਡਾ ਸਾਥ ਹੀ ਲਿਖਿਆ ਹੈ, ਇਸ ਲਈ ਹੁਣ ਤੁਸੀਂ ਇਸ ਘਰ 'ਚ ਹੀ ਰਹੋਗੇ। ਅਜਿਹਾ ਕਹਿੰਦੇ ਹੀ ਸੀਮਾ ਉਹਨਾਂ ਨੂੰ ਅੰਦਰ ਲੈ ਆਈ ਤੇ ਬੈਠਣ ਲਈ ਕੁਰਸੀ ਦਿੱਤੀ। ਥੋੜ੍ਹੀ ਦੇਰ ਬਾਅਦ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਇਕੱਠੇ ਖਾਣਾ ਖਾਧਾ, ਪਰ ਸ਼ਾਰਦਾ ਜੀ ਅਜੇ ਤੱਕ ਖੁਦ ਨੂੰ ਅਸਹਿਜ ਮਹਿਸੂਸ ਕਰ ਰਹੀ ਸੀ। ਇਹ ਦੇਖ ਕੇ ਸਾਹਿਲ ਕਹਿਣ ਲੱਗਿਆ ਕਿ ਮਾਤਾ ਜੀ, ਮੈਂ ਜਾਣਦਾ ਹਾਂ ਕਿ ਸਾਡੇ ਘਰ 'ਚ ਜਗ੍ਹਾ ਥੋੜ੍ਹੀ ਘੱਟ ਹੈ, ਪਰ ਦਿਲ 'ਚ ਤੁਹਾਡੇ ਲਈ ਬਹੁਤ ਸਾਰੀ ਜਗ੍ਹਾ ਹੈ। ਸਾਡੇ ਬੱਚਿਆਂ ਨੂੰ ਤੁਸੀਂ ਆਪਣੇ ਹੀ ਪੋਤਾ-ਪੋਤੀ ਸਮਝੋ। ਹੁਣ ਤੋਂ ਤੁਸੀਂ ਇਸ ਘਰ ਦੇ ਮੈਂਬਰ ਹੋ। ਜੇਕਰ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਦੱਸਿਓ। ਇਹ ਸੁਣ ਕੇ ਸ਼ਾਰਦਾ ਜੀ ਨੇ ਹੰਝੂ ਭਰੀਆਂ ਅੱਖਾਂ ਨਾਲ ਉਹਨਾਂ ਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ, ਸਦਾ ਖੁਸ਼ ਰਹੋ ਤੁਸੀਂ ਦੋਵੇਂ। ਉਮਰ ਦੇ ਜਿਸ ਪੜਾਅ 'ਤੇ ਮੇਰੇ ਆਪਣੇ ਬੇਟੇ ਤੇ ਬਹੂ ਨੇ ਮੈਨੂੰ ਠੁਕਰਾ ਦਿੱਤਾ, ਉਸ ਮੁਸ਼ਕਲ ਸਮੇਂ 'ਚ ਤੁਸੀਂ ਮੇਰਾ ਸਾਥ ਦਿੱਤਾ ਹੈ। ਅਗਲੀ ਸਵੇਰ ਜਦੋਂ ਸਾਹਿਲ ਨਹਾ ਕੇ ਆਪਣੀ ਦੁਕਾਨ 'ਤੇ ਚਲਾ ਗਿਆ ਤੇ ਬੱਚੇ ਸਕੂਲ ਚਲੇ ਗਏ ਤਾਂ ਘਰੇ ਸਿਰਫ ਸ਼ਾਰਦਾ ਜੀ ਤੇ ਸੀਮਾ ਸਨ। ਸ਼ਾਰਦਾ ਜੀ ਨੇ ਦੇਖਿਆ ਕਿ ਸੀਮਾ ਘਰ ਸੰਭਾਲਣ ਦੇ ਨਾਲ-ਨਾਲ ਕੱਪੜੇ ਸਿਉਣ ਦਾ ਵੀ ਕੰਮ ਕਰਦੀ ਹੈ, ਤਾਂ ਸ਼ਾਰਦਾ ਜੀ ਬੋਲੀ, ਸੀਮਾ ਬਹੂ, ਕੱਪੜੇ ਤਾਂ ਮੈਂ ਵੀ ਬਹੁਤ ਚੰਗੀ ਸਿਉਂ ਲੈਂਦੀ ਹਾਂ, ਲਿਆ ਮੈਂ ਤੇਰੇ ਕੰਮ 'ਚ ਥੋੜ੍ਹੀ ਮਦਦ ਕਰਵਾ ਦਿੰਦੀ ਹਾਂ। ਅਜਿਹਾ ਕਹਿੰਦੇ ਹੋਏ ਸ਼ਾਰਦਾ ਜੀ ਸੀਮਾ ਨਾਲ ਉਸਦੇ ਕੰਮ 'ਚ ਹੱਥ ਵਟਾਉਣ ਲੱਗੀ। ਕੰਮ ਕਰਦੇ ਕਰਦੇ ਸੀਮਾ ਨੇ ਸ਼ਾਰਦਾ ਜੀ ਤੋਂ ਉਹਨਾਂ ਦੇ ਪਰਿਵਾਰ ਬਾਰੇ ਪੁੱਛਿਆ ਤਾਂ ਉਹਨਾਂ ਨੇ ਆਪਣੇ ਬੇਟੇ ਤੇ ਬਹੂ ਦੀਆਂ ਕਰਤੂਤਾਂ ਸੀਮਾ ਨੂੰ ਦੱਸੀਆਂ, ਜਿਸ ਨੂੰ ਸੁਣ ਕੇ ਸੀਮਾ ਹੈਰਾਨ ਰਹਿ ਗਈ ਤੇ ਬੋਲੀ ਕਿ ਮਾਤਾ ਜੀ, ਉਹ ਦੋਵੇਂ ਅਜੇ ਤੁਹਾਡਾ ਦੁੱਖ ਨਹੀਂ ਸਮਝ ਸਕਣਗੇ। ਉਹਨਾਂ ਨੂੰ ਇਸ ਦੁੱਖ ਦਾ ਅਹਿਸਾਸ ਉਦੋਂ ਹੋਵੇਗਾ ਜਦੋਂ ਉਹਨਾਂ ਦਾ ਆਪਣਾ ਬੇਟਾ ਉਹਨਾਂ ਨਾਲ ਅਜਿਹਾ ਕਰੇਗਾ। ਦੇਖਦੇ ਹੀ ਦੇਖਦੇ ਕੁਝ ਹੀ ਦੇਰ 'ਚ ਸ਼ਾਰਦਾ ਜੀ ਨੇ ਸੀਮਾ ਦਾ ਸਾਰਾ ਕੰਮ ਨਿਬੇੜ ਦਿੱਤਾ। ਹੌਲੀ-ਹੌਲੀ ਸ਼ਾਰਦਾ ਜੀ ਉਹਨਾਂ ਦੇ ਪਰਿਵਾਰ 'ਚ ਘੁਲ ਮਿਲ ਗਈ। ਉਹ ਹੁਣ ਪਰਿਵਾਰ ਦੇ ਮੈਂਬਰ ਵਾਂਗ ਹੀ ਘਰ ਦੇ ਹਰ ਕੰਮ 'ਚ ਹਿੱਸਾ ਲੈਂਦੀ। ਹੁਣ ਸ਼ਾਰਦਾ ਜੀ ਦੇ ਆਉਣ ਕਰਕੇ ਸੀਮਾ ਦਾ ਸਿਲਾਈ ਦਾ ਕੰਮ ਵੀ ਚੰਗਾ ਚੱਲਣ ਲੱਗਿਆ ਸੀ।
ਕਿਉਂਕਿ ਸ਼ਾਰਦਾ ਜੀ ਸਿਲਾਈ ਦੇ ਕੰਮ 'ਚ ਮਾਹਰ ਸੀ, ਜਿਸ ਕਰਕੇ ਲੋਕਾਂ ਨੂੰ ਉਹਨਾਂ ਦਾ ਕੰਮ ਬਹੁਤ ਪਸੰਦ ਆਉਣ ਲੱਗਿਆ। ਘਰੇ ਰਹਿ ਕੇ ਸ਼ਾਰਦਾ ਜੀ ਬੱਚਿਆਂ ਨੂੰ ਵੀ ਸੰਭਾਲ ਲੈਂਦੀ ਸੀ ਤੇ ਬਾਜ਼ਾਰੋਂ ਸਬਜ਼ੀ ਲਿਆਉਣ ਵਰਗੀਆਂ ਛੋਟੀਆਂ-ਮੋਟੀਆਂ ਜ਼ਿੰਮੇਵਾਰੀਆਂ ਵੀ ਚੰਗੀ ਤਰ੍ਹਾਂ ਸੰਭਾਲ ਲੈਂਦੀ ਸੀ। ਸੀਮਾ ਤੇ ਸਾਹਿਲ ਅਕਸਰ ਕਹਿੰਦੇ ਕਿ ਸਾਡੇ ਘਰ 'ਚ ਕਿਸੇ ਬਜ਼ੁਰਗ ਦੀ ਕਮੀ ਬਹੁਤ ਰੜਕਦੀ ਸੀ, ਜੋ ਕਿ ਸ਼ਾਰਦਾ ਜੀ ਦੇ ਆਉਣ ਨਾਲ ਹੁਣ ਪੂਰੀ ਹੋ ਚੁੱਕੀ ਸੀ। ਜਿਸ ਤਰ੍ਹਾਂ ਕਿਸੇ ਪੇੜ ਦੀ ਜੜ੍ਹ ਹੀ ਉਸ ਦੀ ਵਜੂਦ ਹੁੰਦੀ ਹੈ, ਉਸੇ ਤਰ੍ਹਾਂ ਘਰ ਦੇ ਵੱਡੇ ਬਜ਼ੁਰਗ ਵੀ ਇੱਕ ਪਰਿਵਾਰ ਲਈ ਉਸ ਜੜ੍ਹ ਵਾਂਗ ਹਨ ਜੋ ਉਸ ਪਰਿਵਾਰ ਨੂੰ ਸੰਭਾਲ ਕੇ ਰੱਖਦੇ ਹਨ। ਇੱਕ ਦਿਨ ਜਦੋਂ ਬੱਚੇ ਸਕੂਲ ਚਲੇ ਗਏ ਤੇ ਸਾਹਿਲ ਵੀ ਨਾਸ਼ਤਾ ਕਰਕੇ ਆਪਣੇ ਕੰਮ ਤੇ ਚਲਾ ਗਿਆ ਤਾਂ ਸੀਮਾ ਘਰ ਦੇ ਕੰਮਾਂ 'ਚ ਲੱਗੀ ਸੀ। ਤਦ ਹੀ ਸ਼ਾਰਦਾ ਜੀ ਨੇ ਕਿਹਾ ਕਿ ਬਹੂ, ਮੈਂ ਸਬਜ਼ੀਆਂ ਲੈ ਕੇ ਆਉਂਦੀ ਹਾਂ, ਮੈਨੂੰ ਥੈਲਾ ਦੇ ਦੇ। ਅਜਿਹਾ ਆਖ ਕੇ ਸ਼ਾਰਦਾ ਜੀ ਸਬਜ਼ੀਆਂ ਖਰੀਦਣ ਚਲੀ ਗਈ। ਜਦੋਂ ਉਹ ਸਬਜ਼ੀਆਂ ਲੈ ਕੇ ਵਾਪਸ ਆ ਰਹੀ ਸੀ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਅਪਾਹਿਜ ਲੜਕਾ ਲਾਟਰੀ ਦੀ ਟਿਕਟ ਵੇਚ ਰਿਹਾ ਸੀ, ਜਿਸ ਦੀ ਹਰ ਇੱਕ ਟਿਕਟ 100 ਰੁਪਏ ਦੀ ਸੀ ਤੇ ਲਾਟਰੀ ਦੀ ਰਕਮ 5 ਕਰੋੜ ਰੁਪਏ ਸੀ। ਸ਼ਾਰਦਾ ਜੀ ਨੂੰ ਦੇਖਦੇ ਹੀ ਉਹ ਲੜਕਾ ਉਹਨਾਂ ਕੋਲ ਆਇਆ ਤੇ ਉਹਨਾਂ ਨੂੰ ਟਿਕਟ ਖਰੀਦਣ ਲਈ ਪ੍ਰਾਰਥਨਾ ਕਰਨ ਲੱਗਿਆ ਤੇ ਬੋਲਿਆ ਕਿ ਮਾਤਾ ਜੀ, ਇੱਕ ਟਿਕਟ ਖਰੀਦ ਲਓ, ਕੀ ਪਤਾ ਤੁਹਾਡੀ ਕਿਸਮਤ ਚੰਗੀ ਨਿਕਲੇ। ਜੇਕਰ ਤੁਸੀਂ ਟਿਕਟ ਖਰੀਦੋਗੇ ਤਾਂ ਇਸ ਗਰੀਬ ਦਾ ਵੀ ਕੁਝ ਭਲਾ ਹੋ ਜਾਵੇਗਾ। ਇਹ ਗੱਲ ਸੁਣ ਕੇ ਸ਼ਾਰਦਾ ਜੀ ਨੂੰ ਉਸ 'ਤੇ ਤਰਸ ਆ ਗਿਆ ਤੇ ਉਹਨਾਂ ਨੇ ਉਸ ਲੜਕੇ ਤੋਂ ਇੱਕ ਟਿਕਟ ਖਰੀਦ ਲਈ ਤੇ ਘਰ ਆ ਗਏ। ਘਰ ਆ ਕੇ ਉਹਨਾਂ ਨੇ ਸੀਮਾ ਨੂੰ ਸਬਜ਼ੀਆਂ ਫੜਾਈਆਂ ਤੇ ਬਾਕੀ ਦੇ ਸਾਰੇ ਕੰਮਾਂ ਤੋਂ ਵਿਹਲੀਆਂ ਹੋ ਕੇ ਦੋਵੇਂ ਸੱਸ ਤੇ ਬਹੂ ਸਿਲਾਈ ਦਾ ਕੰਮ ਕਰਨ ਲੱਗੀਆਂ। ਕੰਮ ਕਰਦੇ ਕਰਦੇ ਸ਼ਾਰਦਾ ਜੀ ਆਪਣੀ ਸਾੜੀ ਦੇ ਪੱਲੂ 'ਚੋਂ ਲਾਟਰੀ ਦੀ ਟਿਕਟ ਕੱਢ ਕੇ ਸੀਮਾ ਨੂੰ ਫੜਾਉਂਦੇ ਹੋਏ ਬੋਲੀ, ਸੀਮਾ ਬਹੂ, ਇਹ ਲਾਟਰੀ ਦੀ ਟਿਕਟ ਹੈ। ਬਾਜ਼ਾਰ ਗਈ ਸੀ ਤਾਂ ਇੱਕ ਅਪਾਹਜ ਲੜਕਾ ਲਾਟਰੀ ਦੀ ਟਿਕਟ ਖਰੀਦਣ ਲਈ ਬਹੁਤ ਤਰਲੇ ਕਰ ਰਿਹਾ ਸੀ। ਸ਼ਾਇਦ ਉਸ ਨੂੰ ਪੈਸਿਆਂ ਦੀ ਬਹੁਤ ਲੋੜ ਸੀ, ਇਸ ਲਈ ਉਸ ਦੀ ਮਦਦ ਲਈ ਮੈਂ ਟਿਕਟ ਖਰੀਦ ਲਈ। ਕੀ ਪਤਾ ਸਾਡਾ ਨਸੀਬ ਵੀ ਖੁੱਲ੍ਹ ਜਾਵੇ। ਤਾਂ ਸੀਮਾ ਬੋਲੀ ਕਿ ਮਾਤਾ ਜੀ, ਮੈਂ ਅੱਜ ਤੱਕ ਕਿਸੇ ਦੀ ਲਾਟਰੀ ਲੱਗਦੀ ਨਹੀਂ ਦੇਖੀ। ਚਲੋ ਕੋਈ ਗੱਲ ਨਹੀਂ, ਤੁਸੀਂ ਉਸ ਦੀ ਮਦਦ ਲਈ ਇਸ ਨੂੰ ਖਰੀਦਿਆ ਹੈ ਤਾਂ ਮੈਂ ਰੱਖ ਲੈਂਦੀ ਹਾਂ। ਇਹ ਆਖ ਕੇ ਸੀਮਾ ਨੇ ਉਹ ਟਿਕਟ ਆਪਣੇ ਕੋਲ ਰੱਖ ਲਈ। ਮਹੀਨੇ ਆਖਰ 'ਚ ਉਸ ਟਿਕਟ ਦੇ ਜੇਤੂ ਦਾ ਐਲਾਨ ਹੋਣ ਵਾਲਾ ਸੀ। ਜਿਸ ਸਮੇਂ ਉਸ ਲੜਕੇ ਨੇ ਸ਼ਾਰਦਾ ਜੀ ਨੂੰ ਟਿਕਟ ਦਿੱਤਾ ਸੀ ਤਾਂ ਦੱਸਿਆ ਸੀ ਕਿ ਮਹੀਨੇ ਦੀ ਆਖਰੀ ਤਰੀਕ ਨੂੰ ਅਖਬਾਰ 'ਚ ਲਾਟਰੀ ਦੇ ਜੇਤੂ ਦਾ ਐਲਾਨ ਹੋਵੇਗਾ।
ਇਸ ਲਈ ਆਪਣੀ ਟਿਕਟ ਨੂੰ ਸੰਭਾਲ ਕੇ ਰੱਖਿਓ। ਜਿਸ ਦਿਨ ਲਾਟਰੀ ਦੇ ਜੇਤੂ ਦਾ ਐਲਾਨ ਹੋਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਸ਼ਾਰਦਾ ਜੀ ਸੀਮਾ ਤੋਂ ਲਾਟਰੀ ਦੀ ਟਿਕਟ ਮੰਗਣ ਲੱਗੀ ਤੇ ਬੋਲੀ ਕਿ ਸੀਮਾ ਬਹੂ, ਕੱਲ੍ਹ ਸਵੇਰੇ ਅਖਬਾਰ 'ਚ ਲਾਟਰੀ ਦੇ ਜੇਤੂ ਦਾ ਐਲਾਨ ਹੋਵੇਗਾ। ਇਸ ਬਾਰੇ ਸ਼ਾਰਦਾ ਜੀ ਨੇ ਸਾਹਿਲ ਨੂੰ ਕੁਝ ਵੀ ਨਹੀਂ ਦੱਸਿਆ ਸੀ, ਇਹ ਸੋਚ ਕੇ ਕਿ ਜੇਕਰ ਲਾਟਰੀ ਲੱਗ ਜਾਵੇਗੀ ਤਾਂ ਦੱਸ ਦਿਆਂਗੇ, ਨਹੀਂ ਤਾਂ ਸੋਚ ਲਵਾਂਗੇ ਕਿ ਇੰਨੇ ਪੈਸੇ ਕਿਤੇ ਗਵਾਚ ਗਏ, ਕਿਉਂਕਿ ਜੇਕਰ ਉਸਨੇ ਉਮੀਦ ਲਗਾ ਲਈ ਤਾਂ ਉਸਨੂੰ ਵੀ ਦੁੱਖ ਹੋਵੇਗਾ। ਇਸ ਗੱਲ ਲਈ ਸੀਮਾ ਵੀ ਮੰਨ ਗਈ। ਸਾਹਿਲ ਦੇ ਦੁਕਾਨ ਤੇ ਜਾਣ ਤੋਂ ਬਾਅਦ ਸੀਮਾ ਬਾਹਰੋਂ ਅਖਬਾਰ ਖਰੀਦ ਕੇ ਲੈ ਆਈ। ਲਾਟਰੀ ਦੇ 3 ਜੇਤੂ ਐਲਾਨੇ ਜਾਣੇ ਸਨ। ਪਹਿਲੇ ਨੂੰ 5 ਕਰੋੜ, ਦੂਜੇ ਨੂੰ 1 ਕਰੋੜ ਤੇ ਤੀਜੇ ਜੇਤੂ ਨੂੰ 50 ਲੱਖ ਰੁਪਏ ਦਾ ਇਨਾਮ ਮਿਲਣਾ ਸੀ। ਸ਼ਾਰਦਾ ਜੀ ਤੇ ਸੀਮਾ ਦੋਵੇਂ ਹੀ ਭਗਵਾਨ ਦਾ ਨਾਂ ਲੈ ਕੇ ਅਖਬਾਰ ਖੋਲ੍ਹਣ ਲੱਗੀਆਂ, ਇਸ ਆਸ 'ਚ ਕਿ ਸ਼ਾਇਦ ਉਹਨਾਂ ਦੀ ਲਾਟਰੀ ਲੱਗ ਜਾਵੇ। ਸਭ ਤੋਂ ਪਹਿਲਾਂ ਤੀਜੇ ਜੇਤੂ ਦਾ ਨੰਬਰ ਲਿਖਿਆ ਗਿਆ ਸੀ। ਸੀਮਾ ਨੇ ਦੇਖਿਆ ਕਿ ਤੀਜੇ ਜੇਤੂ ਦੇ ਨੰਬਰ ਨਾਲ ਉਹਨਾਂ ਦਾ ਨੰਬਰ ਨਹੀਂ ਮਿਲ ਰਿਹਾ ਸੀ। ਉਸ ਤੋਂ ਬਾਅਦ ਦੂਜੇ ਜੇਤੂ ਦਾ ਨੰਬਰ ਲਿਖਿਆ ਸੀ, ਪਰ ਉਸ ਨਾਲ ਵੀ ਸ਼ਾਰਦਾ ਜੀ ਦਾ ਟਿਕਟ ਨੰਬਰ ਨਹੀਂ ਮਿਲਦਾ ਸੀ। ਸਭ ਤੋਂ ਆਖਰ 'ਚ ਪਹਿਲੇ ਜੇਤੂ ਦਾ ਨੰਬਰ ਲਿਖਿਆ ਹੋਇਆ ਸੀ। ਜਿਵੇਂ ਹੀ ਸੀਮਾ ਨੇ ਉਸ ਨੰਬਰ ਨੂੰ ਪੜ੍ਹਿਆ ਤਾਂ ਸ਼ਾਰਦਾ ਜੀ ਖੁਸ਼ੀ ਨਾਲ ਚੀਖ ਉੱਠੀ, ਕਿਉਂਕਿ ਉਹ ਉਹਨਾਂ ਦੀ ਟਿਕਟ ਦਾ ਨੰਬਰ ਸੀ। ਇਹ ਦੇਖ ਕੇ ਸੀਮਾ ਦੀ ਵੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਦੋਵੇਂ ਸੱਸ ਬਹੂ ਖੁਸ਼ੀ ਮਨਾਉਂਦੇ ਹੋਏ ਨੱਚਣ ਲੱਗੀਆਂ, ਕਿਉਂਕਿ ਉਹਨਾਂ ਦੀ ਪੂਰੇ 5 ਕਰੋੜ ਦੀ ਲਾਟਰੀ ਲੱਗੀ ਸੀ। ਥੋੜ੍ਹੀ ਹੀ ਦੇਰ 'ਚ ਸਾਹਿਲ ਘਰ ਵਾਪਸ ਆਇਆ, ਕਿਉਂਕਿ ਅੱਜ ਬਿਜਲੀ ਦਾ ਬਿੱਲ ਭਰਨ ਦੀ ਆਖਰੀ ਤਰੀਕ ਸੀ। ਇਸ ਲਈ ਉਹ ਬਿੱਲ ਲੈਣ ਲਈ ਘਰ ਵਾਪਸ ਆਇਆ ਸੀ। ਘਰ ਆ ਕੇ ਦੇਖਿਆ ਤਾਂ ਉਸਦੀ ਮਾਂ ਤੇ ਪਤਨੀ ਖੁਸ਼ੀ 'ਚ ਝੂਮ ਰਹੀਆਂ ਸਨ। ਇਹ ਨਜ਼ਾਰਾ ਦੇਖ ਕੇ ਸਾਹਿਲ ਬੋਲਿਆ ਕਿ ਅਰੇ ਵਾਹ, ਕੀ ਗੱਲ ਹੈ, ਅੱਜ ਤਾਂ ਤੁਸੀਂ ਦੋਵੇਂ ਬਹੁਤ ਖੁਸ਼ ਨਜ਼ਰ ਆ ਰਹੇ ਹੋ, ਆਖਰ ਹੋਇਆ ਕੀ ਹੈ? ਖੁਸ਼ੀ ਦੇ ਮਾਰੇ ਸੀਮਾ ਨੇ ਸਾਹਿਲ ਨੂੰ ਗਲ ਲਾ ਲਿਆ। ਸਾਹਿਲ, ਹੁਣ ਤੁਹਾਨੂੰ ਇਹ ਛੋਟੀ ਜਿਹੀ ਦੁਕਾਨ ਚਲਾਉਣ ਦੀ ਕੋਈ ਲੋੜ ਨਹੀਂ ਹੈ। ਤਾਂ ਸਾਹਿਲ ਨੇ ਉਸਨੂੰ ਖੁਦ ਤੋਂ ਦੂਰ ਕਰਦੇ ਹੋਏ ਕਿਹਾ, ਤੂੰ ਵੀ ਹੱਦ ਕਰਦੀ ਹੈ ਸੀਮਾ, ਦੇਖ ਤਾਂ ਸਹੀ ਮਾਂ ਜੀ ਖੜ੍ਹੇ ਹਨ। ਫਿਰ ਸ਼ਾਰਦਾ ਜੀ ਮੁਸਕਰਾਉਂਦੇ ਹੋਏ ਬੋਲੀ, ਅਰੇ ਬੇਟਾ, ਜੋ ਖਬਰ ਅਸੀਂ ਤੈਨੂੰ ਦੇਣ ਵਾਲੇ ਹਾਂ ਉਹ ਸੁਣ ਕੇ ਤੇਰਾ ਵੀ ਕੁਝ ਅਜਿਹਾ ਹੀ ਹਾਲ ਹੋਵੇਗਾ। ਅੱਛਾ, ਆਖਰ ਅਜਿਹਾ ਵੀ ਕੀ ਹੋ ਗਿਆ ਹੈ, ਹੁਣ ਦੱਸ ਵੀ ਦਿਓ। ਫਿਰ ਸ਼ਾਰਦਾ ਜੀ ਨੇ ਸਾਹਿਲ ਨੂੰ ਲਾਟਰੀ ਦੀ ਟਿਕਟ ਦਿਖਾਈ ਤੇ ਅਖਬਾਰ 'ਚ ਪਹਿਲੇ ਜੇਤੂ ਦਾ ਨੰਬਰ ਦਿਖਾਇਆ। ਇਹ ਸਭ ਦੇਖ ਕੇ ਸਾਹਿਲ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋਇਆ ਤੇ ਕਹਿਣ ਲੱਗਿਆ ਕਿ ਕੀ ਸੱਚਮੁੱਚ ਤੁਹਾਡੀ ਲਾਟਰੀ ਲੱਗੀ ਹੈ? ਇਸ ਤੇ ਸ਼ਾਰਦਾ ਜੀ ਖੁਸ਼ ਹੁੰਦੇ ਹੋਏ ਬੋਲੀ, ਹਾਂ ਬੇਟਾ, ਹੁਣ ਤਾਂ ਬਸ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। 2 ਦਿਨ ਬਾਅਦ ਅਸੀਂ ਅਖਬਾਰ 'ਚ ਦਿੱਤੇ ਗਏ ਇਸ ਪਤੇ ਤੇ ਜਾਣਾ ਹੈ, ਜਿੱਥੇ ਸਾਨੂੰ ਇਨਾਮ ਦੀ ਰਕਮ ਦਿੱਤੀ ਜਾਵੇਗੀ। ਠੀਕ 2 ਦਿਨ ਬਾਅਦ ਸ਼ਾਰਦਾ ਜੀ ਨੂੰ ਲਾਟਰੀ ਦੀ ਇਨਾਮ ਦੀ ਰਾਸ਼ੀ ਮਿਲ ਗਈ। ਇੰਨੀ ਵੱਡੀ ਰਕਮ ਦੇਖ ਕੇ ਸ਼ਾਰਦਾ ਜੀ, ਸਾਹਿਲ ਤੇ ਉਸਦੀ ਪਤਨੀ ਸੀਮਾ ਦੀਆਂ ਅੱਖਾਂ 'ਚ ਹੰਝੂ ਆ ਗਏ। ਕੁਝ ਸਮੇਂ ਬਾਅਦ ਉਹਨਾਂ ਨੇ ਆਪਣੇ ਰਹਿਣ ਲਈ ਇੱਕ ਚੰਗੀ ਜਿਹੀ ਸੁਸਾਇਟੀ 'ਚ ਆਲੀਸ਼ਾਨ ਫਲੈਟ ਖਰੀਦ ਲਿਆ। ਸੀਮਾ ਤੇ ਸ਼ਾਰਦਾ ਜੀ, ਜੋ ਅਜੇ ਤੱਕ ਇੱਕ ਛੋਟੇ ਜਿਹੇ ਕਮਰੇ 'ਚ ਹੀ ਸਿਲਾਈ ਦਾ ਕੰਮ ਕਰਦੇ ਸਨ, ਲਾਟਰੀ ਦੇ ਕੁਝ ਪੈਸਿਆਂ ਨਾਲ ਉਹਨਾਂ ਨੇ ਇੱਕ ਬੁਟੀਕ ਖੋਲ੍ਹਿਆ, ਜਿੱਥੇ ਇੱਕ ਤੋਂ ਇੱਕ ਲੇਟੈਸਟ ਡਿਜ਼ਾਈਨ ਦੇ ਕੱਪੜੇ ਤਿਆਰ ਕਰਨ ਲੱਗੇ। ਕੁਝ ਹੀ ਦਿਨਾਂ 'ਚ ਉਹਨਾਂ ਦੇ ਕੰਮ ਦੀ ਪ੍ਰਸਿੱਧੀ ਪੂਰੇ ਸ਼ਹਿਰ 'ਚ ਹੋ ਗਈ। ਹੁਣ ਉਹਨਾਂ ਨੇ ਆਪਣੀ ਮਦਦ ਲਈ ਕੁਝ ਵਰਕਰ ਵੀ ਰੱਖ ਲਏ। ਦੇਖਦੇ ਹੀ ਦੇਖਦੇ ਉਹਨਾਂ ਦਾ ਬੁਟੀਕ ਤੇ ਵਪਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਲੱਗਿਆ। ਜਿਸ ਸ਼ਹਿਰ 'ਚ ਸ਼ਾਰਦਾ ਜੀ ਰਹਿ ਰਹੀ ਸੀ, ਉਸੇ ਸ਼ਹਿਰ 'ਚ ਹੀ ਸ਼ਾਰਦਾ ਜੀ ਦੀ ਬਹੂ ਦੇ ਪੇਕੇ ਵੀ ਸਨ। ਜਦੋਂ ਸ਼ਾਰਦਾ ਜੀ ਦੀ ਸਮਧਨ ਨੂੰ ਇਹ ਗੱਲ ਪਤਾ ਲੱਗੀ ਕਿ ਸ਼ਾਰਦਾ ਜੀ ਹੁਣ ਕਰੋੜਾਂ ਦੀ ਮਾਲਕਣ ਬਣ ਚੁੱਕੀ ਹੈ ਤੇ ਉਹਨਾਂ ਨੇ ਆਪਣਾ ਬਹੁਤ ਵੱਡਾ ਵਪਾਰ ਖੜ੍ਹਾ ਕਰ ਲਿਆ ਹੈ, ਤਾਂ ਇਹ ਜਾਣ ਕੇ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਹਨਾਂ ਨੇ ਤੁਰੰਤ ਆਪਣੀ ਬੇਟੀ ਭਾਵ ਸ਼ਾਰਦਾ ਦੀ ਬਹੂ ਸੋਨੀਆ ਨੂੰ ਫੋਨ ਕੀਤਾ। ਜਿਵੇਂ ਹੀ ਸੋਨੀਆ ਨੇ ਫੋਨ ਚੁੱਕਿਆ ਤਾਂ ਉਸ ਦੀ ਮਾਂ ਬੋਲੀ, ਬੇਟੀ, ਗਜ਼ਬ ਹੋ ਗਿਆ, ਮੈਨੂੰ ਤਾਂ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਆਪਣੀ ਮਾਂ ਦੀ ਗੱਲ ਸੁਣ ਕੇ ਸੋਨੀਆ ਬੋਲੀ ਕਿ ਮਾਂ, ਕੀ ਹੋਇਆ, ਤੁਸੀਂ ਕੋਈ ਅਜੂਬਾ ਦੇਖ ਲਿਆ? ਅਜਿਹਾ ਹੀ ਸਮਝ ਬੇਟੀ, ਤੇਰੀ ਸੱਸ ਨੇ ਜੋ ਕਾਰਨਾਮਾ ਕੀਤਾ ਹੈ, ਪੂਰੇ ਸ਼ਹਿਰ 'ਚ ਉਸਦੇ ਚਰਚੇ ਹੋ ਰਹੇ ਹਨ। ਸੁਣਿਆ ਹੈ ਤੇਰੀ ਸੱਸ ਦੀ ਪੂਰੇ 5 ਕਰੋੜ ਦੀ ਲਾਟਰੀ ਲੱਗੀ ਹੈ। ਹੁਣ ਤਾਂ ਤੇਰੀ ਸੱਸ ਆਪਣਾ ਵਪਾਰ ਖੜ੍ਹਾ ਕਰਕੇ ਬਹੁਤ ਪੈਸਾ ਕਮਾ ਰਹੀ ਹੈ। ਇਹ ਗੱਲ ਸੁਣ ਕੇ ਸੋਨੀਆ ਦੇ ਹੱਥੋਂ ਫੋਨ ਛੁੱਟ ਗਿਆ। ਉਸ ਨੂੰ ਚੱਕਰ ਆਉਣ ਲੱਗੇ। ਉਸ ਨੂੰ ਅਜਿਹਾ ਲੱਗਿਆ ਜਿਵੇਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਹੋਵੇ। ਅਰੁਣ ਨੇ ਵੀ ਜਦੋਂ ਪੂਰੀ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਿਆ, ਪਰ ਪਛਤਾਵੇ ਤੋਂ ਬਿਨਾਂ ਹੁਣ ਕੀ ਕੀਤਾ ਜਾ ਸਕਦਾ ਸੀ। ਅਜੇ ਇਸ ਗੱਲ ਨੂੰ ਸਿਰਫ 2 ਦਿਨ ਹੀ ਬੀਤੇ ਸਨ ਕਿ ਇੱਕ ਰਾਤ ਸੋਨੀਆ ਦਾ ਪਤੀ ਅਰੁਣ ਘਰ 'ਚ ਮੂੰਹ ਲਟਕਾਈ ਵਾਪਸ ਆਇਆ ਤੇ ਬੋਲਿਆ ਕਿ ਸੋਨੀਆ, ਅਸੀਂ ਕਿਤੋਂ ਦੇ ਨਹੀਂ ਰਹੇ, ਮੇਰੀ ਨੌਕਰੀ ਚਲੀ ਗਈ ਹੈ। ਜਿਵੇਂ ਹੀ ਸੋਨੀਆ ਨੇ ਗੱਲ ਸੁਣੀ ਤਾਂ ਉਹ ਸਿਰ ਫੜ ਕੇ ਬੈਠ ਗਈ ਤੇ ਅਗਲੇ ਦਿਨ ਸੋਨੀਆ ਨੇ ਆਪਣੀ ਮਾਂ ਨੂੰ ਇਹ ਸਾਰੀ ਗੱਲ ਫੋਨ ਤੇ ਦੱਸੀ ਤੇ ਕਿਹਾ ਕਿ ਮਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਹੁਣ ਤਾਂ ਅਸੀਂ ਆਪਣੇ ਬੇਟੇ ਦਾ ਉੱਚ ਸਿੱਖਿਆ ਲਈ ਇੱਕ ਚੰਗੇ ਇੰਸਟੀਚਿਊਟ 'ਚ ਦਾਖਲਾ ਕਰਵਾਉਣਾ ਸੀ ਤੇ ਹੁਣ ਇਹ ਮੁਸੀਬਤ ਆ ਗਈ। ਤਾਂ ਉਸਦੀ ਮਾਂ ਬੋਲੀ ਕਿ ਇਸ ਵਿੱਚ ਘਬਰਾਉਣ ਵਾਲੀ ਕੀ ਗੱਲ ਹੈ? ਤੇਰੀ ਸੱਸ ਕੋਲ ਤਾਂ ਕੁਬੇਰ ਦਾ ਖਜ਼ਾਨਾ ਹੈ, ਉਸ ਕੋਲ ਜਾ ਕੇ ਉਹਨਾਂ ਤੋਂ ਮਾਫੀ ਮੰਗ ਲਓ, ਦੇਖੀਂ ਝੱਟ ਪਿਘਲ ਜਾਵੇਗੀ ਤੇਰੀ ਸੱਸ। ਸੋਨੀਆ ਨੂੰ ਆਪਣੀ ਮਾਂ ਦੀ ਇਹ ਗੱਲ ਚੰਗੀ ਲੱਗੀ। ਉਸਨੇ ਆਪਣੇ ਪਤੀ ਨੂੰ ਸਾਰੀ ਗੱਲ ਦੱਸਦੇ ਹੋਏ ਕਿਹਾ ਕਿ ਚੱਲੋ ਤੁਹਾਡੀ ਮਾਂ ਤੋਂ ਮਦਦ ਮੰਗ ਲੈਂਦੇ ਹਾਂ। ਅਗਲੇ ਦਿਨ ਹੀ ਉਹ ਦੋਵੇਂ ਸ਼ਾਰਦਾ ਜੀ ਦੇ ਬੁਟੀਕ 'ਚ ਪਹੁੰਚ ਗਏ। ਉੱਥੇ ਪਹੁੰਚ ਕੇ ਦੇਖਿਆ ਤਾਂ ਉੱਥੇ ਤਾਂ ਜਿਵੇਂ ਮੇਲਾ ਜਿਹਾ ਲੱਗਿਆ ਹੋਇਆ ਸੀ, ਹਰ ਪਾਸੇ ਚਹਿਲ-ਪਹਿਲ ਸੀ। ਇਹ ਦੇਖ ਕੇ ਉਹ ਦੋਵੇਂ ਕੁਝ ਦੇਰ ਲਈ ਅੱਡ ਜਿਹੇ ਹੋ ਕੇ ਖੜ੍ਹ ਗਏ। ਫਿਰ ਥੋੜ੍ਹੀ ਦੇਰ ਬਾਅਦ ਭੀੜ 'ਚੋਂ ਜਿਵੇਂ ਤਿਵੇਂ ਨਿਕਲ ਕੇ ਉਹ ਦੋਵੇਂ ਅੰਦਰ ਗਏ ਤਾਂ ਦੇਖਿਆ ਕਿ ਉਹਨਾਂ ਦੀ ਮਾਂ ਬਹੁਤ ਆਤਮ ਵਿਸ਼ਵਾਸ ਨਾਲ ਆਲੀਸ਼ਾਨ ਕੁਰਸੀ 'ਤੇ ਬੈਠੀ ਹੋਈ ਸੀ ਤੇ ਨਿਊਜ਼ ਵਾਲਿਆਂ ਨੂੰ ਇੰਟਰਵਿਊ ਦੇ ਰਹੀ ਸੀ। ਇਹ ਸਭ ਦੇਖ ਕੇ ਸ਼ਾਰਦਾ ਜੀ ਦੇ ਬੇਟੇ ਤੇ ਬਹੂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਸ਼ਾਰਦਾ ਜੀ ਨੇ ਵੀ ਉਹਨਾਂ ਨੂੰ ਦੇਖ ਤਾਂ ਬਹੁਤ ਪਹਿਲਾਂ ਹੀ ਲਿਆ ਸੀ, ਪਰ ਫਿਰ ਵੀ ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਉਹ ਆਪਣੇ ਕੰਮ 'ਚ ਲੱਗੀ ਰਹੀ। ਕਾਫੀ ਦੇਰ ਬਾਅਦ ਜਦੋਂ ਭੀੜ ਘੱਟ ਹੋਈ ਤਾਂ ਸੋਨੀਆ ਤੇ ਅਰੁਣ ਸ਼ਾਰਦਾ ਜੀ ਦੇ ਪੈਰਾਂ 'ਚ ਡਿੱਗ ਪਏ ਤੇ ਬੋਲੇ, ਮਾਂ ਸਾਨੂੰ ਮਾਫ਼ ਕਰ ਦਿਓ। ਉਸ ਸਮੇਂ ਸ਼ਾਰਦਾ ਜੀ ਦੇ ਚਿਹਰੇ 'ਤੇ ਗੁੱਸਾ ਸੀ। ਉਹ ਬੋਲੀ ਕਿ ਕਿਹੜੀ ਮਾਂ, ਕਿਸ ਦੀ ਮਾਂ? ਮੇਰੇ ਤਾਂ ਸਿਰਫ ਇੱਕ ਹੀ ਬੇਟਾ ਬਹੂ ਹਨ, ਸਾਹਿਲ ਤੇ ਸੀਮਾ, ਜਿਨ੍ਹਾਂ ਨੇ ਮੈਨੂੰ ਆਪਣੇ ਘਰ 'ਚ ਸਹਾਰਾ ਦਿੱਤਾ, ਮਾਨ ਸਨਮਾਨ ਸਭ ਕੁਝ ਦਿੱਤਾ। ਤੁਸੀਂ ਦੋਵੇਂ ਮੇਰੇ ਕੁਝ ਨਹੀਂ ਲੱਗਦੇ। ਇੰਨਾ ਆਖ ਕੇ ਉਹ ਆਪਣੇ ਗ੍ਰਾਹਕਾਂ ਨੂੰ ਅਟੈਂਡ ਕਰਨ ਲਈ ਉੱਠੀ ਤਾਂ ਪਿੱਛੋਂ ਅਰੁਣ ਨੇ ਆਵਾਜ਼ ਮਾਰੀ, ਪਲੀਜ਼ ਮਾਂ, ਸਾਨੂੰ ਮਾਫ਼ ਕਰ ਦਿਓ। ਹੁਣ ਮੇਰੀ ਨੌਕਰੀ ਵੀ ਜਾ ਚੁੱਕੀ ਹੈ ਤੇ ਮੈਨੂੰ ਕਿਤੇ ਚੰਗੀ ਨੌਕਰੀ ਵੀ ਨਹੀਂ ਮਿਲ ਰਹੀ। ਅਸੀਂ ਕਿੱਥੇ ਜਾਵਾਂਗੇ ਮਾਂ? ਸਾਨੂੰ ਅਹਿਸਾਸ ਹੋ ਗਿਆ ਹੈ ਕਿ ਅਸੀਂ ਬਹੁਤ ਵੱਡਾ ਪਾਪ ਕੀਤਾ ਹੈ। ਇਹ ਸੁਣ ਕੇ ਸ਼ਾਰਦਾ ਜੀ ਨੇ ਉਹਨਾਂ ਨੂੰ ਟੇਢੀਆਂ ਨਜ਼ਰਾਂ ਨਾਲ ਦੇਖਿਆ ਤੇ ਕਿਹਾ, ਬੇਟਾ, ਇਸ ਨੂੰ ਹੀ ਕਹਿੰਦੇ ਨੇ ਪਰਮਾਤਮਾ ਦਾ ਨਿਆਂ। ਉਸ ਦੀ ਲਾਠੀ ਜਦੋਂ ਪੈਂਦੀ ਹੈ ਤਾਂ ਇਨਸਾਨ ਕਿਤੋਂ ਦਾ ਨਹੀਂ ਰਹਿੰਦਾ। ਫਿਰ ਉਹਨਾਂ ਦੀ ਬਹੂ ਸੋਨੀਆ ਬੋਲੀ, ਮਾਂ, ਅਸੀਂ ਤੁਹਾਡੇ ਕੋਲ ਰਹਿਣਾ ਚਾਹੁੰਦੇ ਹਾਂ। ਇਹ ਸੁਣ ਸ਼ਾਰਦਾ ਜੀ ਨੇ ਕਿਹਾ, ਪਰ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਆਪਣੇ ਬੁਢਾਪੇ 'ਚ ਮੈਂ ਇੱਜ਼ਤ ਨਾਲ ਰਹਿਣਾ ਚਾਹੁੰਦੀ ਹਾਂ ਤੇ ਉਂਝ ਵੀ ਇੱਕ ਵਾਰ ਤੁਹਾਡੇ ਹੱਥੋਂ ਧੋਖਾ ਖਾ ਚੁੱਕੀ ਹਾਂ।
ਵਾਰ-ਵਾਰ ਤੁਹਾਡੇ ਤੇ ਵਿਸ਼ਵਾਸ ਕਰਨ ਦੀ ਗਲਤੀ ਮੈਂ ਨਹੀਂ ਕਰ ਸਕਦੀ। ਉਸੇ ਵੇਲੇ ਸੋਨੀਆ ਬੋਲੀ, ਪਰ ਮਾਂ ਜੀ, ਤੁਸੀਂ ਇਹ ਭੁੱਲ ਰਹੇ ਹੋ ਕਿ ਤੁਹਾਡੀ ਜਾਇਦਾਦ ਤੇ ਸਾਡਾ ਵੀ ਹੱਕ ਬਣਦਾ ਹੈ। ਇਹ ਸੁਣ ਸ਼ਾਰਦਾ ਜੀ ਬੋਲੀ, ਕਿਸ ਹੱਕ ਦੀ ਗੱਲ ਕਰ ਰਹੇ ਹੋ ਤੁਸੀਂ ਦੋਵੇਂ? ਉਹ ਹੱਕ ਤਾਂ ਉਸ ਦਿਨ ਖਤਮ ਹੋ ਗਿਆ ਸੀ ਜਿਸ ਦਿਨ ਤੁਸੀਂ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਬੱਸ ਸਟੈਂਡ ਤੇ ਛੱਡ ਦਿੱਤਾ ਸੀ। ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਦੋਵੇਂ ਬੇਟਾ ਤੇ ਬਹੂ ਚੁੱਪ ਹੋ ਗਏ ਤੇ ਇੱਕ ਦੂਜੇ ਵੱਲ ਦੇਖਣ ਲੱਗੇ। ਫਿਰ ਚਿਹਰੇ ਤੇ ਆਤਮ ਵਿਸ਼ਵਾਸ ਭਰੇ ਸੁਰ 'ਚ ਸ਼ਾਰਦਾ ਜੀ ਬੋਲੀ, ਤੁਸੀਂ ਇੱਥੇ ਮਹਿਮਾਨ ਹੋ, ਇਸ ਲਈ ਕੁਝ ਖਾ ਪੀ ਕੇ ਜਾਣਾ। ਅਜਿਹਾ ਕਹਿੰਦੇ ਹੋਏ ਸ਼ਾਰਦਾ ਜੀ ਨੇ ਆਪਣੇ ਨੌਕਰ ਨੂੰ ਚਾਹ ਲਿਆਉਣ ਲਈ ਕਿਹਾ। ਫਿਰ ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਸ਼ਾਰਦਾ ਜੀ ਆਪਣੇ ਚਿਹਰੇ ਤੇ ਮਾਣ ਨਾਲ ਭਰੀ ਮੁਸਕਾਨ ਲਿਆ ਕੇ ਆਪਣੇ ਕੰਮ 'ਚ ਰੁੱਝ ਗਈ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।